ਵਾਹਿਗੁਰੂ ਸ਼ਬਦ ਜੁਗਾਂ ਜੁਗੰਤਰਾਂ ਤੋਂ ਦੁਨੀਆ ਇਹਦਾ ਜਾਪ ਕਰਦੀ ਆ ਰਹੀ ਆ। ਹਰ ਯੁੱਗ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਮਹਾਤਮ ਹੈ। ਵਾਹਿਗੁਰੂ ਸ਼ਬਦ ਪੂਰਨ ਪਰਮੇਸ਼ਰ ਦੇ ਨਾਮ ਨੂੰ ਸਮਰਪਿਤ ਹੋ ਜਾਈਦਾ। ਗੁਰੂ ਜੀ ਕਹਿੰਦੇ ਵਾਹਿਗੁਰੂ ਜੀ, ਜੀ ਦਾ ਭਾਵ ਜੀਵ। ਜਿਹੜਾ ਜੀਵ ਵਾਹਿਗੁਰੂ ਸ਼ਬਦ ਨੂੰ ਪ੍ਰਾਪਤ ਕਰਦਾ ਵਾ, ਉਹਦੇ ਵਿੱਚ ਗੁਣ ਆਉਂਦੇ ਆ, ਦੋਸ਼ ਮੁੱਕ ਜਾਂਦੇ ਆ। ਜਿੰਨੀ ਪ੍ਰਾਪਤੀ ਕਰੀ ਜਾਂਦਾ, ਓਨੇ ਗੁਣ ਆਈ ਜਾਂਦੇ ਆ, ਦੋਸ਼ ਤੋਂ ਮੁਕਤ ਹੋਈ ਜਾਂਦਾ। ਜਦੋਂ ਪੂਰਨ ਪ੍ਰਾਪਤੀ ਕਰ ਲੈਂਦਾ, ਪੂਰਨ ਦੋਸ਼ਾਂ ਤੋਂ ਮੁਕਤ ਹੋ ਜਾਂਦਾ, ਪੂਰਨ ਗੁਣਾਂ ਦੀ ਪ੍ਰਾਪਤੀ ਵਾਲਾ ਬਣ ਜਾਂਦਾ। ਜਦੋਂ ਪੂਰਨ ਗੁਣੀ ਬਣ ਗਿਆ, ਪੂਰਨ ਪਦਾਰਥਾਂ ਦੀ ਪ੍ਰਾਪਤੀ ਵਾਲਾ ਬਣ ਗਿਆ, ਅੰਦਰ ਇੱਕ ਕਿਣਕਾ ਮਾਤਰ ਵੀ ਦੋਸ਼ ਨਹੀਂ, ਉਹਨੂੰ ਕੀ ਕਹਿੰਦੇ ਆ? ਉਹਨੂੰ ਕਹਿੰਦੇ ਆ ਖਾਲਸਾ। ਖਾਲਸੇ ਦਾ ਭਾਵ ਹੈ ਵੀ ਉਹ ਗੁਰਮੁਖ ਜੀਵਨ ਵਾਲੇ ਲੋਕ ਹੈ ਜਿਨ੍ਹਾਂ ਦੇ ਵਿੱਚ ਇੱਕ ਰੱਤੀ ਭਰ ਵੀ ਮਿਲਾਵਟ ਨਹੀਂ। ਸਾਡੇ ਵਿੱਚ ਮਿਲਾਵਟ ਦੋਸ਼ ਕੀ ਹੈ? ਈਰਖਾ ਸਾਡੇ ਅੰਦਰ ਇਹ ਦੋਸ਼ ਹੈ। ਦੂਜੇ ਪ੍ਰਤੀ ਬੁਰਾ ਸੋਚਣਾ ਇਹ ਦੋਸ਼ ਹੈ। ਦਵੈਸ਼ ਰੱਖਣੀ ਇਹ ਦੋਸ਼ ਹੈ। ਕਿਸੇ ਦੇ ਪ੍ਰਤੀ ਬੁਰਾ ਸ਼ਬਦ ਬੋਲਣਾ ਇਹ ਦੋਸ਼। ਦੋ ਪੱਖ ਨੇ, ਇੱਕ ਸੰਤ ਇੱਕ ਖਾਲਸਾ। ਜੇ ਇਹਨਾਂ ਦੋਨਾਂ ਸ਼ਬਦਾਂ ਦੀ ਮਹਾਨਤਾ ਨੂੰ ਜਾਣਾਂਗੇ, ਇਹ ਇੱਕ ਸਿੱਕੇ ਦੇ ਦੋ ਪਹਿਲੂ ਆ। ਜਿਵੇਂ ਸਿੱਕੇ ਤੇ ਇੱਕ ਪਾਸੇ ਉਹਦੀ ਕੀਮਤ ਹੈ ਤੇ ਇੱਕ ਪਾਸੇ ਮੋਹਰ ਹੈ। ਸਿੱਕਾ ਨਾ ਕੀਮਤ ਬਿਨਾਂ ਚੱਲਦਾ, ਨਾ ਮੋਹਰ ਬਿਨਾਂ ਚੱਲਦਾ। ਦੋਨੋਂ ਪੱਖੋਂ ਪੂਰਾ ਤੇ ਸੂਰਾ ਹੋਣਾ ਚਾਹੀਦਾ। ਇਹਦੇ ਲਈ ਜੀਵ ਨੂੰ ਸਮਰਪਿਤ ਹੋਣ ਵਾਸਤੇ ਗੁਰੂ ਮਹਾਰਾਜ ਦਾ ਇੱਕ ਸ਼ਬਦ ਹੈ। ਗੁਰੂ ਬਾਣੀ ਦੇ ਵਿੱਚ ਪਾਤਸ਼ਾਹ ਕਹਿੰਦੇ, ਜੀਵ ਤੂੰ ਮੇਰੀ ਸ਼ਰਨ ਵਿੱਚ ਆਉਣਾ, ਤੇ ਜੇ ਆਉਣਾ ਤੇ ਆਹ ਕਰਮ ਤੈਨੂੰ ਪ੍ਰਵਾਨ ਹੈ। ਕੀ ਕਿਹਾ ਪਾਤਸ਼ਾਹ ਨੇ? ਕਹਿੰਦੇ ਪਹਿਲੇ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੈ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਹੋਮਾਂ ਨੂੰ ਮਾਰ, ਔਰ ਨਿਮਰਤਾ ਦੇ ਘਰ ਵਿੱਚ ਰਹਿ ਤੇ ਪ੍ਰਭੂ ਦੀ ਸ਼ਰਨ ਵਿੱਚ ਨੀਵਾਂ ਹੋ ਕੇ ਆ ਜਾ। ਗਿਆਨੀ ਲੋਕ ਕਹਿੰਦੇ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਓਏ ਸਿੰਬਲਾ ਤੂੰ ਮਾਣ ਨਾ ਕਰੀਂ। ਪਿਆਰਿਓ, ਜਦੋਂ ਨਿਮਰਤਾ ਦੇ ਘਰ ਵਿੱਚ ਆਉਂਦਾ, ਫਿਰ ਉਹਨੂੰ ਫਲ ਲੱਗਦਾ। ਇਹਦੇ ਲਈ ਸਾਨੂੰ ਕੁਝ ਜੀਵਨ ਦੀਆਂ ਮਰਜ਼ਾਦਾ ਮਹਾਤਮਾ ਲੋਕ ਦੱਸਦੇ ਆ।